ਸਤਿ ਸ਼੍ਰੀ ਅਕਾਲ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ babushahi times 'ਚ ਸਵਾਗਤ ਹੈ। ਮੈਂ ਪਰਵਿੰਦਰ ਸਿੰਘ ਕੰਧਾਰੀ। 2019 ਦੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰ ਪਾਰਟੀ ਦੇ ਵਿੱਚ ਰਾਜਨੀਤੀ ਵਿੱਚ ਉਥਲ-ਪੁਥਲ ਹੁੰਦੀ ਰਹਿੰਦੀ ਹੈ। ਅਜਿਹਾ ਹੋਵੇ ਵੀ ਕਿਉਂ ਨਾ, ਚਾਹੇ ਵਿਧਾਨ ਸਭਾ ਚੋਣਾਂ ਹੋਣ ਚਾਹੇ ਲੋਕ ਸਭਾ ਚੋਣਾਂ, ਹਰ ਵਾਰ ਇੱਦਾਂ ਹੀ ਹੁੰਦਾ ਹੈ। ਰਾਜਨੀਤੀ ਵਿੱਚ ਉਥਲ-ਪੁਥਲ ਵੋਟਾਂ ਤੋਂ ਪਹਿਲਾਂ ਆਉਂਦੀ ਹੀ ਹੈ। ਇਸ ਵਾਰ ਜੋ ਕਿ ਦੋ ਵਾਰ ਕਾਂਗਰਸ ਤੋਂ ਜਿੱਤੇ ਹੋਏ ਐਮਐਲਏ ਸਰਦਾਰ joginder singh pajgrain ਜੀ, ਉਹਨਾਂ ਨੇ ਕਾਂਗਰਸ ਦਾ ਜੋ ਹੈ ਪੱਲਾ ਛੱਡ ਕੇ ਅਕਾਲੀ ਦਲ ਦਾ ਪੱਲਾ ਫੜਿਆ। ਅੱਜ ਅਸੀਂ ਉਹਨਾਂ ਨਾਲ ਮੁਲਾਕਾਤ ਕਰਾਂਗੇ। ਸਵਾਗਤ ਹੈ ਜੀ ਤੁਹਾਡਾ ਜੋਗਿੰਦਰ ਸਿੰਘ ਜੀ। ਮੇਰਾ ਪਹਿਲਾ ਪ੍ਰਸ਼ਨ ਤੁਹਾਨੂੰ ਸਿਰਫ ਇਹੀ ਆ ਕਿ ਤੁਸੀਂ ਕਾਂਗਰਸ ਦਾ ਪੱਲਾ ਛੱਡਿਆ ਤੇ ਅਕਾਲੀ ਦਲ ਚ ਆਏ, ਅਜਿਹਾ ਕਿਉਂ?
ਦੇਖੋ, ਜਿਹੜੀ ਕਾਂਗਰਸ ਜਮਾਤ ਆ, ਉਹ ਆਪਣੇ ਅਸੂਲਾਂ ਤੋਂ ਭਟਕ ਚੁੱਕੀ ਜਮਾਤ ਆ ਔਰ ਚਾਪਲੂਸਾਂ ਦੀ ਪਾਰਟੀ ਬਣ ਕੇ ਰਹਿ ਗਈ ਆ ਅਤੇ ਕੁਝ ਲੋਕਾਂ ਨੇ ਇਸ ਪਾਰਟੀ ਨੂੰ ਹਾਈਜੈਕ ਕਰਕੇ ਆਪਦੇ ਹੱਥਾਂ 'ਚ ਲੈ ਲਿਆ। ਇਸ ਵਾਸਤੇ ਅੱਜ ਗਰੀਬ ਲੋਕਾਂ ਦੀ ਬਿਲਕੁਲ ਕਿਤੇ ਸੁਣਵਾਈ ਨਹੀਂ। ਪਛੜੇ ਵਰਗ ਸਭ ਥਾਂ ਥਾਂ 'ਤੇ ਭਟਕ ਰਹੇ ਨੇ ਔਰ ਪਿਛਲੇ ਸਮੇਂ ਵਿੱਚ ਜੋ ਲੋਕਾਂ ਨਾਲ ਜਾਂ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਜਾਂ ਗਰੀਬ ਲੋਕਾਂ ਨਾਲ ਵਾਅਦੇ ਕੀਤੇ ਸੀ, ਅੱਜ ਕਿਸੇ ਇੱਕ ਵਾਅਦੇ ਦੇ ਉੱਪਰ ਪੂਰੀ ਉਹ ਲਹਿ ਨਹੀਂ ਸਕੀ। ਗਰੀਬ ਲੋਕਾਂ ਦੀ ਆਟਾ ਦਾਲ ਸਕੀਮ, ਸ਼ਗਨ ਸਕੀਮ, ਪੈਨਸ਼ਨ ਸਕੀਮ, ਸਾਰੀਆਂ ਜੋ ਸਕੀਮਾਂ ਸੀ ਉਹ ਸਾਰੀਆਂ ਇਹਨਾਂ ਵੱਲੋਂ ਬੰਦ ਕਰ ਦਿੱਤੀਆਂ ਗਈਆਂ ਨੇ, ਜਿਹਦੇ ਬਾਰੇ ਮੈਂ ਪੰਜਾਬ ਦੇ ਮੁੱਖ ਮੰਤਰੀ ਦੇ ਧਿਆਨ ਵਿੱਚ ਵੀ ਗੱਲਾਂ ਲੈ ਕੇ ਆਇਆ ਸੀ ਔਰ ਸਾਡੇ ਪ੍ਰਦੇਸ਼ ਦਾ ਜੋ ਪ੍ਰਧਾਨ ਸੀ ਉਸ ਵਕਤ ਕਾਂਗਰਸ ਪਾਰਟੀ ਦਾ ਸੁਨੀਲ ਜਾਖੜ ਜੀ, ਉਹਨਾਂ ਨੂੰ ਵੀ ਕਈ ਵਾਰ ਮਿਲ ਕੇ ਮੈਂ ਇਹਦੇ ਗੱਲਾਂ ਧਿਆਨ 'ਚ ਲਿਆਂਦੀਆਂ, ਲੇਕਿਨ ਕਿਸੇ ਨੇ ਕੋਈ ਤਵੱਜੋ ਨਹੀਂ ਦਿੱਤੀ ਅਤੇ ਇਸ ਗੱਲ ਬਾਰੇ ਕੋਈ ਕਿਸੇ ਨੇ ਖਿਆਲ ਨਹੀਂ ਕੀਤਾ, ਜਿਸ ਦਾ ਮੈਨੂੰ ਬਹੁਤ ਵੱਡਾ ਦੁੱਖ ਹੋਇਆ, ਕਿਉਂਕਿ ਮੈਂ ਗਰੀਬ ਘਰ ਵਿੱਚ ਜਨਮ ਲੈ ਕੇ ਇਸ ਲਾਈਨ ਤੱਕ ਇੱਥੋਂ ਤੱਕ ਪਹੁੰਚਾ। ਇਸ ਕਰਕੇ ਮੈਂ ਹੁਣ ਗੱਲਾਂ ਸਹਿਣ ਨਹੀਂ ਕਰ ਸਕਿਆ ਔਰ ਤੇ ਦੂਜੇ ਪਾਸੇ ਮੈਂ ਇਸ ਨੂੰ ਸਦਾ ਲਈ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਰਹਿਨੁਮਾਈ 'ਚ ਜਾ ਕੇ ਮੈਂ ਉੱਥੇ ਉਹਨਾਂ ਨੂੰ ਜੁਆਇਨ ਕੀਤਾ, ਕਿਉਂਕਿ ਉਹਨਾਂ ਦੀਆਂ ਬਿਲਕੁਲ ਨੀਤੀਆਂ ਸਪਸ਼ਟ ਨੇ। ਪਿਛਲੇ 10 ਸਾਲ ਤੋਂ ਉਹਨਾਂ ਨੇ ਜੋ ਗਰੀਬ ਵਰਗ ਸੀ ਉਹਨਾਂ ਨਾਲ ਜੋ ਵਾਅਦੇ ਕੀਤੇ ਸੀ ਉਹ ਇੱਕ ਇੱਕ ਕਰਕੇ ਪੂਰਾ ਰੱਖਿਆ। ਆਟਾ ਦਾਲ ਸਕੀਮ ਹੋਵੇ, ਸ਼ਗਨ ਸਕੀਮ ਹੋਵੇ, ਪੈਨਸ਼ਨ ਸਕੀਮ ਹੋਵੇ, ਇਹ ਸਾਰੀਆਂ ਗੱਲਾਂ 'ਤੇ ਉਹ ਹਮੇਸ਼ਾ ਪੂਰੇ ਉਤਰਿਆ। ਮੈਂ ਉਹਨਾਂ ਦੀ ਨੀਤੀਆਂ ਨੂੰ ਪਸੰਦ ਕਰਦਾ ਜੋ ਅਕਾਲੀ ਦਲ ਨੂੰ ਜੁਆਇਨ ਕੀਤਾ।
ਇਹ ਵੀ ਕਿਹਾ ਜਾਂਦਾ ਕਿ ਤੁਹਾਨੂੰ ਜੈਤੋ ਤੋਂ ਇਸ ਵਾਰ ਟਿਕਟ ਨਹੀਂ ਮਿਲੀ ਸੀ ਤੇ ਤੁਹਾਨੂੰ ਤੁਹਾਡੇ ਹਲਕੇ ਤੋਂ ਬਹੁਤ ਦੂਰ ਭੇਜ ਦਿੱਤਾ ਗਿਆ, ਇਸ ਕਰਕੇ ਤੁਸੀਂ ਪਾਰਟੀ ਛੱਡੀ ਆ।
ਇਹ ਬਿਲਕੁਲ ਗੱਲਾਂ ਬੇਬੁਨਿਆਦੀ ਨੇ।
ਲੇਕਿਨ ਮੈਂ ਤਾਂ ਮੈਨੂੰ ਸਭ ਤੋਂ ਜਿਹੜਾ ਵੱਡਾ ਦੁੱਖ ਆਇਆ, ਜੋ ਪਛੜੀਆਂ ਸ਼੍ਰੇਣੀਆਂ ਗਰੀਬ ਲੋਕਾਂ ਦੇ ਜੋ ਗੱਲਾਂ ਕੀਤੀਆਂ ਸੀ ਉਹਨਾਂ ਦੇ ਸੱਥਾਂ ਵਿੱਚ ਜਾ ਕੇ ਲੋਕਾਂ ਵਿੱਚ, ਉਹਦੇ ਕਿਸੇ ਇੱਕ ਗੱਲ 'ਤੇ ਇਹ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ, ਸੁਨੀਲ ਜਾਖੜ ਜੀ, ਇਹਨਾਂ ਸਾਰਿਆਂ ਨੇ ਉਸ ਮੌਕੇ ਸੱਥਾਂ ਵਿੱਚ ਜਾ ਕੇ ਬੋਲਿਆ ਸੀ ਕਿ ਅਸੀਂ ਕਿਸਾਨਾਂ ਦੇ ਮੁੱਦਿਆਂ 'ਤੇ ਪੂਰੀ ਤਰ੍ਹਾਂ ਪਹਿਰਾ ਦੇਵਾਂਗੇ, ਗਰੀਬ ਲੋਕਾਂ ਦੀਆਂ ਡਿਮਾਂਡਾਂ 'ਤੇ ਪੂਰੀ ਤਰ੍ਹਾਂ ਪਹਿਰਾ ਦੇਵਾਂਗੇ, ਨੌਜਵਾਨ ਜਿਹੜੇ ਸਾਡੇ ਮੁੰਡੇ ਆ ਉਹਨਾਂ ਨੂੰ ਘਰ ਘਰ ਨੌਕਰੀ ਦੇਵਾਂਗੇ ਔਰ ਕਿਸ ਸਮਾਰਟਫੋਨ ਦੇ, ਇਹ ਸਾਰੀਆਂ ਗੱਲਾਂ ਇਹਨੇ ਕਹਿ ਕੇ ਇਕੱਲੀ ਇਕੱਲੀ ਗੱਲ ਤੋਂ ਹੀ ਮੁੱਕਰੇ ਆ। ਮੈਨੂੰ ਉਸ ਗੱਲ ਦਾ ਦੁੱਖ ਹੋਇਆ ਕਿ ਗਰੀਬ ਲੋਕਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ। ਇਸ ਕਰਕੇ ਮੈਂ ਜਿਹੜੀ ਆਪਣਾ ਇਹਨਾਂ ਦੀਆਂ ਨੀਤੀਆਂ ਨਾ ਪਸੰਦ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਪਸੰਦ ਕਰਦੇ ਹੋਏ ਦੂਜੇ ਨੇ।
ਅਕਾਲੀ ਦਲ ਨੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਫਰ ਦਿੱਤਾ ਕਿ ਤੁਸੀਂ ਸਾਡੀ ਪਾਰਟੀ ਵਿੱਚ ਆਓ, ਅਸੀਂ ਤੁਹਾਨੂੰ ਲੋਕ ਸਭਾ ਤੋਂ ਲੜਾਵਾਂਗੇ? ਕਿਉਂਕਿ ਤੁਹਾਡੀ ਦੇਖਿਆ ਜਾਵੇ ਤਾਂ ਉੱਥੇ ਤੁਹਾਨੂੰ ਲੋਕ ਸਭਾ ਦੀ ਕੋਈ ਸੀਟ ਮਿਲਣ ਦਾ ਕੋਈ ਚਾਂਸ ਨਹੀਂ ਸੀ। ਇੱਥੇ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਗੱਲ ਹੈ ਕਿ ਤੁਹਾਨੂੰ ਚਾਂਸ ਮਿਲ ਰਿਹਾ ਲੋਕ ਸਭਾ ਇੱਥੋਂ ਲੜਨ ਦਾ ਅਕਾਲੀ ਦਲ ਵੱਲੋਂ, ਇਹੋ ਜਿਹੀ ਕੋਈ ਗੱਲ?
ਦੇਖੋ, ਮੈਂ ਬਿਨਾਂ ਕੰਡੀਸ਼ਨ ਤੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਬਿਨਾਂ ਕਿਸੇ ਸ਼ਰਤ 'ਚ ਉਹਨਾਂ 'ਚ ਸ਼ਾਮਲ ਹੋਇਆ। ਉਹਨਾਂ ਦੀ ਪਾਰਟੀ ਸਤਿਕਾਰਯੋਗ ਸਾਡੇ ਸੁਖਬੀਰ ਸਿੰਘ ਬਾਦਲ, ਜੋ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੀ ਹਾਜ਼ਰੀ 'ਚ ਮੈਂ ਸ਼ਮੂਲੀਅਤ ਕੀਤੀ ਆ। ਕਿਸੇ ਵੀ ਕੰਡੀਸ਼ਨ ਦੇ ਨਾਲ ਮੈਂ ਉੱਥੇ ਸ਼ਾਮਲ ਨਹੀਂ ਹੋਇਆ। ਜੋ ਪਾਰਟੀ ਫੈਸਲਾ ਕਰੂਗੀ ਉਹਨੂੰ ਫੈਸਲਾ ਮੱਥੇ ਮੰਨੂ।
ਜੋ ਵੀ ਤੁਹਾਡੀ ਕਾਂਗਰਸ ਵਿੱਚ ਨਾਰਾਜ਼ਗੀਆਂ ਸੀ, ਤੁਹਾਡੇ ਵਰਕਰਾਂ ਦੇ ਕੰਮ ਨਹੀਂ ਸੀ ਹੋ ਰਹੇ ਜਾਂ ਤੁਹਾਡੀ ਗੱਲ ਨਹੀਂ ਸੀ ਸੁਣੀ ਜਾ ਰਹੀ, ਤੁਸੀਂ ਇਸ ਵਿਸ਼ੇ ਤੇ ਕੈਪਟਨ ਸਾਹਿਬ ਨੂੰ ਜਾਂ ਜਾਖੜ ਸਾਹਿਬ ਨੂੰ ਕਿੰਨੀ ਕੁ ਵਾਰ ਮਿਲੇ ਸੀਗੇ?
ਦੇਖੋ, ਪਹਿਲੀ ਗੱਲ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਹੋਰੀ ਲੋਕਾਂ ਨੂੰ ਮਿਲਦੇ ਬਹੁਤ ਘੱਟ ਆ, ਇਹ ਆਮ ਚਰਚਾ ਦਾ ਵਿਸ਼ਾ ਹੈ। ਲੇਕਿਨ 2 ਸਾਲ ਵਿੱਚ ਮੈਨੂੰ ਤਕਰੀਬਨ 2 ਵਾਰ ਹੀ ਮਿਲਿਆ ਮੌਕਾ ਉਹਨਾਂ ਨੂੰ ਮਿਲਣ ਦਾ। ਸਾਰੀਆਂ ਗੱਲਾਂ ਸੀ ਜਿਹੜੀਆਂ ਉਹ ਉਹਨਾਂ ਦੇ ਸਾਹਮਣੇ ਪੱਖ ਰੱਖਿਆ ਗਰੀਬ ਲੋਕਾਂ ਦਾ ਖਾਸ ਕਰਕੇ, ਕਿਉਂਕਿ ਮੈਨੂੰ ਜਿਹੜਾ ਸਭ ਤੋਂ ਪਿਆਰ ਆ, ਕਿਉਂਕਿ ਮੈਂ ਲੇਬਰ ਜਮਾਤ ਚੋਂ ਪੈਦਾ ਹੋ ਕੇ ਇਸ ਮੁਕਾਮ ਤੱਕ ਪਹੁੰਚਿਆ ਅਤੇ ਮੈਨੂੰ ਹਰ ਗਰੀਬ ਦੇ ਚੁੱਲ੍ਹੇ 'ਚ ਅੱਗ ਕਿਵੇਂ ਬਲਦੀ ਇਹਦੇ ਬਾਰੇ ਜਾਣਕਾਰੀ ਆ। ਮੈਂ ਉਹਨਾਂ ਦੀ ਗੱਲਾਂ ਨੂੰ ਲੈ ਕੇ ਮਾਨਯੋਗ ਸਾਡੇ ਜੋ ਪ੍ਰਦੇਸ਼ ਦੇ ਪ੍ਰਧਾਨ ਸੀ ਸੁਨੀਲ ਜਾਖੜ ਜੀ, ਉਹਨਾਂ ਨੂੰ ਕਈ ਦਫਾ 5-7 ਦਫਾ ਮੈਂ ਉਹਨਾਂ ਨੂੰ ਮਿਲ ਕੇ ਆਪਦਾ ਇਹ ਸਾਰਾ ਕੁਝ ਜਾਣੂ ਕਰਾਇਆ, ਲੇਕਿਨ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਗਰੀਬ ਲੋਕਾਂ ਦੇ ਵਿੱਚ ਇਹਨਾਂ ਨੂੰ ਮੁਸ਼ਕ ਆ ਰਿਹਾ, ਜਦੋਂ ਕਿ ਲੰਬੇ ਸਮੇਂ ਵਾਸਤੇ ਰਾਜ ਭਾਗ ਜਿਹੜੀ ਸ਼ਮੂਲੀਅਤ ਆ ਉਹ ਗਰੀਬ ਲੋਕਾਂ ਦੀ ਹਮੇਸ਼ਾ ਰਹੀ ਆ। ਗਰੀਬ ਲੋਕਾਂ ਨੇ ਵੋਟਾਂ ਪਾ ਕੇ ਹਮੇਸ਼ਾ ਕਾਂਗਰਸ ਨੂੰ ਸੱਤਾ 'ਚ ਲਿਆਉਂਦੇ ਰਹੇ, ਲੇਕਿਨ ਅੱਜ ਗਰੀਬ ਬੰਦੇ ਦੀ ਕਿਤੇ ਵੀ ਕੋਈ ਸੁਣਵਾਈ ਹੈ ਤੇ ਸਾਡੇ ਵਰਗੇ ਜਿਹੜੇ ਪਛੜੀਆਂ ਸ਼੍ਰੇਣੀਆਂ ਵਿੱਚੋਂ ਲੀਡਰ ਬਣਿਆ ਉਹਨਾਂ ਦੀ ਕਿਤੇ ਸੁਣਵਾਈ ਹੋਣੀ, ਆਪ ਗਰੀਬ ਲੋਕ ਦੀ ਕਿੱਥੋਂ ਸੁਣਵਾਈ ਹੋਣੀ?
ਇੱਕ ਜੋਗਿੰਦਰ ਜੀ, ਤੁਹਾਡੀ ਇੱਕ ਆਡੀਓ ਰਿਲੀਜ਼ ਹੋਈ ਸੀ ਜੋ ਕਿ ਤਪੇ ਦੇ ਇੱਕ ਸਰਪੰਚ ਆ ਸ਼ਾਇਦ ਜੋਗਿੰਦਰ ਜੀ, ਉਹਨਾਂ ਨੇ ਆਡੀਓ ਜਿਹੜੀ ਰਿਲੀਜ਼ ਕੀਤੀ ਸੀਗੀ ਤੇ ਉਹਦੇ ਵਿੱਚ ਤੁਹਾਡੇ ਤੋਂ ਕੁਝ ਉਹਨਾਂ ਨੇ ਦੋਸ਼ ਲਗਾਏ ਆ ਪੈਸੇ ਇਕੱਠੇ ਕਰਨ ਦੇ।
ਦੇਖੋ, ਇਹ ਬੇਬੁਨਿਆਦੀ ਗੱਲਾਂ ਨੇ। ਜਦੋਂ ਤੱਕ ਮੈਂ ਕਾਂਗਰਸ ਪਾਰਟੀ ਵਿੱਚ ਰਿਹਾ, ਉਸ ਹਲਕੇ ਦੀ ਅਗਵਾਈ ਕਰਦਾ ਰਿਹਾ, ਉਦੋਂ ਤੱਕ ਤਾਂ ਮੈਂ ਸਭ ਕੁਝ ਠੀਕ ਸੀ। ਜਦੋਂ ਜਾ ਕੇ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਲਿਆ, ਉਦੋਂ ਕੁਛ ਮਾੜੇ ਲੋਕ, ਮਾੜੇ ਅਨਸਰ ਮੇਰੀ ਜਿਹੜੀ ਜੋ ਸਿਆਸੀ ਜ਼ਿੰਦਗੀ ਇਹਨੂੰ ਢਾਹ ਲਾਉਣਾ ਚਾਹੁੰਦੇ ਨੇ। ਇਹ ਉਹਨਾਂ ਲੋਕਾਂ ਦੀ ਕੋਈ ਸ਼ਰਾਰਤ ਹੋ ਸਕਦੀ, ਲੇਕਿਨ ਮੇਰਾ ਇਹ ਗੱਲ ਨਾਲ ਕੋਈ ਸੰਬੰਧ ਨਹੀਂ।
ਤੁਸੀਂ ਹੁਣ ਜੋ ਇਹ ਪਾਰਟੀ ਆ ਅਕਾਲੀ ਦਲ ਤੇ ਇਹਦੇ ਵਿੱਚ ਤੁਸੀਂ ਆਏ ਹੋ, ਕਾਂਗਰਸ ਨੂੰ 2 ਸਾਲ ਦੇ ਕਾਰਜਕਾਲ ਦੇ ਤੁਸੀਂ ਕਿੰਨੇ ਕੁ ਨੰਬਰ ਦਿੰਦੇ ਦਸਾਂ ਵਿੱਚੋਂ? ਕੀ ਉਹਨਾਂ ਨੇ ਜੋ ਕੀਤਾ ਉਹਨਾਂ ਨੂੰ ਕਿੰਨੇ ਕੁ ਨੰਬਰ ਦਵੋਗੇ?
ਦੇਖੋ, ਉਹਨਾਂ ਨੇ ਪੰਜਾਬ ਦੀ ਕਿਸਾਨੀ ਨਾਲ ਵਾਅਦਾ ਕੀਤਾ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਸਹਿਕਾਰੀ ਬੈਂਕਾਂ ਦਾ, ਈਵਨ ਇੱਥੋਂ ਤੱਕ ਕਿ ਆੜ੍ਹਤੀਆਂ ਤੱਕ ਦੇ ਕਰਜ਼ੇ ਨੂੰ ਉਹਨਾਂ ਨੇ ਕਿਹਾ ਮਾਫ ਕਰਾਂਗੇ। ਇਸੇ ਤਰ੍ਹਾਂ ਹੀ ਉਹਨਾਂ ਨੇ ਬਹੁਤ ਵੱਡਾ ਝੂਠ ਬੋਲਿਆ ਕਿ ਅਸੀਂ ਜਿਹੜੀ ਨੌਜਵਾਨ ਸਾਡੀ ਪੀੜ੍ਹੀ ਆ, ਉਹਨਾਂ ਨੂੰ ਘਰ ਘਰ ਵਿੱਚ ਨੌਕਰੀ ਦੇਵਾਂਗੇ, ਸਮਾਰਟਫੋਨ ਦੇਵਾਂਗੇ। ਇਸੇ ਤਰ੍ਹਾਂ ਗਰੀਬ ਲੋਕਾਂ ਦੇ ਨਾਲ ਉਹਨਾਂ ਦੀ ਪੈਨਸ਼ਨ ਸਕੀਮ ਵਿੱਚ ਵਾਧਾ ਕਰਨ ਦਾ, ਉਹਨਾਂ ਦੀ ਸ਼ਗਨ ਸਕੀਮ ਵਿੱਚ ਬਹੁਤ ਵੱਡਾ ਵਾਧਾ ਕਰਨ ਦਾ, 2000 ਪੈਨਸ਼ਨ ਸਕੀਮ 'ਚ ਕਹਿੰਦੇ ਸੀ 2000 ਦੇਵਾਂਗੇ, 51,000 ਰੁਪਈਆ ਅਸੀਂ ਸ਼ਗਨ ਸਕੀਮ ਦੇਵਾਂਗੇ। ਇਹ ਸਾਰੀਆਂ ਗੱਲਾਂ ਤੋਂ ਉਹ ਝੂਠੇ ਸਾਬਤ ਹੋਏ ਆ। ਔਰ ਡਰੱਗ ਦਾ ਜਿਹੜਾ ਬਹੁਤ ਵੱਡਾ ਮਸਲਾ ਸੀ, ਜਿਹੜਾ ਉਹਨਾਂ ਨੇ ਕਿਹਾ ਸੀ 4 ਹਫ਼ਤਿਆਂ 'ਚ ਅਸੀਂ ਇਹਨੂੰ ਜਿਹੜਾ ਖਤਮ ਕਰ ਦਿਆਂਗੇ ਪੰਜਾਬ ਵਿੱਚ, ਉਹ ਡਰੱਗ ਅੱਗੇ ਨਾਲੋਂ 4 ਗੁਣਾ ਤੋਂ ਵੀ ਜ਼ਿਆਦਾ ਹੋਰ ਵਧੀ ਆ ਤੇ ਡਰੱਗ ਵਿੱਚ ਮਹਿੰਗਾਈ ਵੀ ਮੈਂ ਸਮਝਦਾ ਅਸਮਾਨ ਛੂਹ ਗਈ। ਇਸ ਕਰਕੇ ਕਿਸੇ ਵਾਅਦੇ ਤੇ ਜੋ ਕਾਂਗਰਸ ਪਾਰਟੀ ਆ, ਉਹ ਪੂਰੀ ਨਹੀਂ ਉਤਰ ਸਕੀ। ਇਸ ਲਈ ਇਹਨੂੰ ਨੰਬਰ ਦੇਣ ਵਾਲੀ ਕੋਈ ਗੱਲ ਹੀ ਨਹੀਂ ਰਹਿ ਜਾਂਦੀ। ਇਹ ਤਾਂ ਦਸਾਂ ਚੋਂ 2 ਨੰਬਰ ਦੇ ਲੈਣ ਦੇ ਅਧਿਕਾਰ ਵੀ ਨਹੀਂ ਰੱਖਦੇ।
ਇੱਕ 2014 ਚ ਜੋਗਿੰਦਰ ਜੀ ਤੁਹਾਡੀ ਇੱਕ ਆਡੀਓ, ਇੱਕ ਵੀਡੀਓ ਸੀ ਜਿਸ ਦੇ ਵਿੱਚ ਤੁਸੀਂ ਇਹ ਕਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਦਾ ਜੋ ਸਾਲਾ ਮਜੀਠੀਆ ਜੀ, ਉਹ ਸਮਗਲਰ ਆ, ਡਰੱਗ ਸਮਗਲਰ, ਤੇ ਹੁਣ ਤੁਸੀਂ ਉਹਨਾਂ ਦੀ ਪਾਰਟੀ ਹੀ ਜੁਆਇਨ ਕਰ ਲਈ, ਕੀ ਮਾਮਲਾ?
ਦੇਖੋ, ਉਸ ਵਕਤ 2014 'ਚ ਮੈਂ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜ ਰਿਹਾ ਸੀ ਪਾਰਲੀਮੈਂਟ ਦਾ, MP ਦਾ। ਉਸ ਮੌਕੇ ਜੋ ਸਾਡੀ ਕਾਂਗਰਸ ਦੀਆਂ ਨੀਤੀਆਂ ਸੀ, ਉਹਨਾਂ ਵੱਲੋਂ ਬਕਾਇਦਾ ਤੌਰ ਤੇ ਇਸ ਗੱਲ ਤੇ ਫੋਰਸ ਕਰਕੇ ਕੁਹਾਇਆ ਗਿਆ ਮੇਰੇ ਕੋਲੋਂ ਕਿ ਤੁਸੀਂ ਇਹ ਗੱਲਾਂ ਕਹਿਣੀਆਂ, ਲੇਕਿਨ ਮੇਰਾ ਮਜੀਠੀਆ ਸਾਹਿਬ ਨਾਲ ਕੋਈ ਸਿੱਧਾ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ, ਨਾ ਕੋਈ ਉਹਦੇ ਨਾਲ ਮੇਰਾ ਰੋਸ ਸੀ। ਲੇਕਿਨ ਇਹ ਸਾਰੀਆਂ ਗੱਲਾਂ ਉਸ ਮੌਕੇ ਜੋ ਨੀਤੀਆਂ ਸੀ ਕਾਂਗਰਸ ਦੀਆਂ, ਉਹਦੇ ਮੁਤਾਬਕ ਮੈਨੂੰ ਕੁਹਾਇਆ ਗਿਆ ਤੇ ਮੈਨੂੰ ਕਹਿਣਾ ਪਿਆ।
ਇਹਦਾ ਮਤਲਬ ਹੈ ਕਿ ਅੱਜ ਵੀ ਜਿਹੜੇ ਉਹਨਾਂ ਦੇ MLA ਆ ਕਾਂਗਰਸ ਦੇ, ਜੋ ਉਹਨਾਂ ਤੋਂ ਅਕਾਲੀ ਦਲ ਦੇ ਖਿਲਾਫ ਕਹਾਇਆ ਜਾਂਦਾ, ਇਹਦਾ ਮਤਲਬ ਅੱਜ ਵੀ ਧੱਕੇ ਨਾਲ ਕਹਾਇਆ ਜਾਂਦਾ।
ਬਿਲਕੁਲ ਇਹਨਾਂ ਦੀਆਂ ਨੀਤੀਆਂ ਨੇ, ਕਰਨਾ ਕੁਛ ਨਹੀਂ, ਲੋਕਾਂ ਦੇ ਕੋਈ ਕੰਮ ਨਹੀਂ ਕਰਨੇ, ਝੂਠ ਬੋਲਣਾ, ਝੂਠ ਬੋਲ ਕੇ ਜਿਵੇਂ ਪਿਛਲੇ ਸਮੇਂ ਸਰਕਾਰ ਬਣਾ ਕੇ ਅੱਜ ਸੁੱਤੀ ਪਈ ਗੰਗਾ ਵਹਿ ਰਹੀ ਆ, ਅਫਸਰਸ਼ਾਹੀ ਰਾਜ ਕਰ ਰਹੀ ਆ, ਕਿਸੇ ਦੀ ਕਿਤੇ ਕੋਈ ਸੁਣਵਾਈ ਨਹੀਂ। ਜਦੋਂ ਆਮ ਲੋਕਾਂ ਦੇ ਵੱਡਿਆਂ ਦੀ ਸੁਣਵਾਈ ਹੈਗੀ ਤਾਂ ਗਰੀਬ ਲੋਕਾਂ ਦੀ ਤਾਂ ਬਿਲਕੁਲ ਹੈ ਨਹੀਂ। ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਮਨਘੜਤ ਬਣਾ ਕੇ ਕੁਹਾਈਆਂ ਜਾਂਦੀਆਂ ਨੇ। ਪਾਰਟੀ ਦੇ ਵਿੱਚ ਜਿਹੜੇ ਵਰਕਰਾਂ ਨੂੰ, ਲੀਡਰਾਂ ਨੂੰ ਫੋਰਸ ਕੀਤਾ ਜਾਂਦਾ ਕਿ ਆਹ ਗੱਲਾਂ ਤੁਸੀਂ ਕਹੋ।
ਜੇ ਤੁਹਾਨੂੰ ਅਕਾਲੀ ਦਲ ਟਿਕਟ ਦਿੰਦੀ ਆ ਲੋਕ ਸਭਾ 2019 ਵਿੱਚ, ਤਾਂ ਤੁਸੀਂ ਉਸ ਨੂੰ ਲੜੋਗੇ ਚੋਣਾਂ, ਕਿ ਤੁਹਾਨੂੰ ਲੱਗਦਾ ਕਿ ਫਰੀਦਕੋਟ ਦੇ ਲੋਕ ਤੁਹਾਡੇ 'ਤੇ ਵਿਸ਼ਵਾਸ ਕਰਨਗੇ ਅਤੇ ਤੁਹਾਨੂੰ ਜਿਤਾਉਣਗੇ?
ਦੇਖੋ, ਮੈਂ ਸਤਿਕਾਰਯੋਗ ਸਾਡੇ ਜਿਹੜੇ ਪ੍ਰਧਾਨ ਆ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹਨਾਂ ਨੂੰ ਖੁੱਲ੍ਹੀ ਆਫਰ ਦੇ ਕੇ ਪਾਰਟੀ ਵਿੱਚ ਸ਼ਾਮਲ ਹੋਇਆ, ਅਨਕੰਡੀਸ਼ਨਲ ਸ਼ਾਮਲ ਹੋਇਆ। ਕਿਸੇ ਤਰ੍ਹਾਂ ਦੀ ਮੇਰੀ ਕੋਈ ਸ਼ਰਤ ਨਹੀਂ। ਅਗਰ ਕੋਈ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਹ ਸਮਝਦਾ ਹੈ, ਮੇਰੀ ਕਿਤੇ ਲੋੜ ਮਹਿਸੂਸ ਕਰਦਾ ਹੈ ਕਿਤੇ ਵੀ, ਤਾਂ ਮੈਂ ਪਾਰਟੀ ਲਈ ਹਰ ਸਮੇਂ ਤਤਪਰ ਤਿਆਰ ਹਾਂ।
ਤੁਸੀਂ ਪਾਰਟੀ ਦੇ ਵਿੱਚ, ਕਾਂਗਰਸ ਦੇ ਵਿੱਚ ਰਹਿੰਦੇ ਹੋਏ ਸਰਦਾਰ ਗੁਰਦੇਵ ਸਿੰਘ ਬਾਦਲ ਜੀ ਨੂੰ ਹਰਾਇਆ ਸੀ, ਉਹ ਸਾਬਕਾ ਮੰਤਰੀ ਵੀ ਰਹੇ, ਤਾਂ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਫਿਰ ਵੀ ਪਾਰਟੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਤੁਸੀਂ ਐਡੇ ਸੀਨੀਅਰ ਲੀਡਰ ਨੂੰ ਹਰਾਇਆ ਸੀ?
ਦੇਖੋ, ਇਹ ਗੱਲ ਮੈਂ ਬੜੀ ਖੁੱਲ੍ਹ ਕੇ ਕਹਿਣੀ ਚਾਹੁੰਦਾ ਕਿ ਫਰੀਦਕੋਟ ਜ਼ਿਲ੍ਹੇ ਵਿੱਚ ਔਰ ਫਰੀਦਕੋਟ ਪਾਰਲੀਮੈਂਟ ਦੇ ਹਲਕੇ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਬਾਦਲ ਪਰਿਵਾਰ ਦਾ ਬਹੁਤ ਵੱਡਾ ਇੱਕ ਰਾਜਨੀਤਿਕ ਇਤਿਹਾਸ ਰਿਹਾ। ਇੱਥੇ ਉਹਨਾਂ ਨੇ ਬੜੀ ਲੰਬਾ ਸਮਾਂ ਰਾਜਨੀਤੀ ਕੀਤੀ, ਲਗਭਗ ਮੇਰੇ ਖਿਆਲ 25 ਸਾਲ ਤੋਂ ਉੱਪਰ ਰਾਜਨੀਤੀ ਕੀਤੀ ਇਸ ਜ਼ਿਲ੍ਹੇ 'ਚ, ਇਸ ਪਾਰਲੀਮੈਂਟ ਹਲਕੇ 'ਚ। ਉਸ ਹਲਕੇ ਦੇ ਵਿੱਚੋਂ ਇੰਨਾ ਉਹਨਾਂ ਦਾ ਅਸਰ ਰਸੂਖ ਹੋਣ ਦੇ ਨਾਤੇ ਘਰ ਘਰ ਉਹਨਾਂ ਦਾ ਆਪਦਾ ਜਾਣਾ ਔਰ ਉਹਨਾਂ ਦੀ ਪਹਿਚਾਣ ਹੋਣ ਦੇ ਨਾਤੇ ਵੀ ਮੈਨੂੰ ਇੱਥੋਂ ਦੇ ਪਿਆਰੇ ਲੋਕਾਂ ਨੇ, ਪੰਜਗਰਾਈਂ ਹਲਕੇ ਦੇ ਔਰ ਜੈਤੋ ਦੇ ਲੋਕਾਂ ਨੇ, ਜੋ ਪਹਿਲਾਂ ਕੋਟਕਪੂਰੇ ਹਲਕੇ ਦੇ ਵਿੱਚ ਸੀ, ਬੜੀ ਸ਼ਾਨਦਾਰ ਜਿੱਤ ਜਿਤਾ ਕੇ ਇੱਥੇ ਮੈਨੂੰ ਨਵਾਜਿਆ। ਔਰ ਮੈਂ ਅੱਜ ਵੀ ਮਹਿਸੂਸ ਕਰਦਾ ਕਿ ਲੋਕਾਂ 'ਚ ਮੇਰਾ ਪੂਰਾ ਪਿਆਰ ਆ, ਲੋਕੀ ਮੇਰੇ ਨਾਲ ਹਰ ਗੱਲ 'ਤੇ ਇਨ ਟੱਚ ਨੇ। ਇਸ ਕਰਕੇ ਮੈਂ ਪਾਰਟੀ ਵਾਸਤੇ ਜੋ ਕਿਸੇ ਤਰ੍ਹਾਂ ਦਾ ਵੀ ਹਰ ਤਰ੍ਹਾਂ ਦਾ ਕੰਮ ਕਰੂੰਗਾ।
ਜਿਹੜੇ ਕਾਂਗਰਸ ਦੇ ਅੱਜ ਵਰਕਰ ਆ ਅਤੇ ਜਿੰਨੇ ਵੀ ਉਹਨਾਂ ਦੇ ਵਿਧਾਇਕ ਆ, ਤੁਹਾਨੂੰ ਕੀ ਲੱਗਦਾ ਕਿ ਤੁਸੀਂ ਲੰਬਾ ਸਮਾਂ ਲਾਇਆ ਕਾਂਗਰਸ ਦੇ ਵਿੱਚ, ਅੱਜ ਉਹ ਕੈਪਟਨ ਸਾਹਿਬ ਅਤੇ ਜਾਖੜ ਸਾਹਿਬ ਤੋਂ ਖੁਸ਼ ਨਹੀਂ ਹੋਣਗੇ, ਦੁਖੀ ਨੇ ਸਾਰੇ?
ਤੁਸੀਂ ਇਹ ਅਨੁਮਾਨ ਲਾ ਲਓ ਕਿ ਅੱਜ ਕਿਸੇ ਵੀ ਵਿਧਾਇਕ ਦੀ ਜਾਂ ਕਿਸੇ ਲੀਡਰ ਦੀ ਕਿਸੇ ਜਗ੍ਹਾ ਤੇ ਕੋਈ ਗੱਲ ਨਹੀਂ ਸੁਣੀ ਜਾ ਰਹੀ। ਸਭ ਆਪਦੇ ਘਰਾਂ 'ਚ ਆਰਾਮ ਨਾਲ ਬੈਠਣ ਦਾ ਪ੍ਰੋਗਰਾਮ ਬਣਾ ਰਹੇ ਆ। ਅਗਰ ਜੇ ਕਿਸੇ ਦੀ ਗੱਲ ਸੁਣੀ ਜਾਂਦੀ ਹੋਵੇ ਤਾਂ ਲੋਕ ਕੈਪਟਨ ਅਮਰਿੰਦਰ ਸਿੰਘ ਦਾ ਦਰਵਾਜ਼ਾ ਵੀ ਖੜਕਾਉਣ, ਸੁਨੀਲ ਜਾਖੜ ਦਾ ਦਰਵਾਜ਼ਾ ਵੀ ਖੜਕਾਉਣ, ਲੇਕਿਨ ਸੁਣਵਾਈ ਹੈ ਨਹੀਂ ਕਿਤੇ।
ਤੁਹਾਨੂੰ ਕਾਂਗਰਸ ਦੇ ਵਿੱਚ ਮਾਣ ਸਨਮਾਨ ਨਹੀਂ ਮਿਲਿਆ ਜਿੰਨਾ ਤੁਹਾਨੂੰ ਚਾਹੀਦਾ ਸੀ। ਤੁਸੀਂ ਜਿਸ ਹਿਸਾਬ ਨਾਲ ਕਾਂਗਰਸ ਪਾਰਟੀ ਲਈ ਕੰਮ ਕੀਤਾ, ਇਹ ਤੁਹਾਡੀਆਂ ਗੱਲਾਂ ਤੋਂ ਬਿਲਕੁਲ ਝਲਕਦਾ। ਹੁਣ ਅਕਾਲੀ ਦਲ ਤੁਹਾਨੂੰ ਉਨਾ ਮਾਣ ਸਨਮਾਨ ਦੇਊਗਾ ਜਿੰਨਾ ਕੁ ਤੁਹਾਨੂੰ ਕਾਂਗਰਸ ਪਾਰਟੀ ਵਿੱਚ ਨਹੀਂ ਮਿਲਿਆ? ਤੁਹਾਨੂੰ ਲੱਗਦਾ ਕਿ ਤੁਹਾਨੂੰ ਉਨਾ ਮਾਣ ਸਨਮਾਨ ਮਿਲੇਗਾ ਇਸ ਪਾਰਟੀ ਤੋਂ?
ਦੇਖੋ, ਇਹ ਪੰਜਾਬ ਦੇ ਹਰ ਘਰ ਵਿੱਚ ਹਰ ਮੋੜ 'ਤੇ ਗੱਲ ਹੁੰਦੀ ਆ ਕਿ ਸਾਹ ਸੁਖਬੀਰ ਸਿੰਘ ਬਾਦਲ ਵਰਕਰ ਦੀ ਬਾਂਹ ਫੜਦੇ ਆ, ਵਰਕਰ ਦੇ ਕੰਮ ਆਉਂਦੇ ਆ, ਜਿੱਥੇ ਵਰਕਰ ਨੂੰ ਲੋੜ ਆਉਂਦੀ ਉੱਥੇ ਨਾਲ ਆ ਕੇ ਖੜ੍ਹ, ਇਸ ਕਰਕੇ ਉਹ ਚੱਲਦੇ ਆ। ਮੈਂ ਪੂਰਨ ਵਿਸ਼ਵਾਸ 'ਚ ਆ ਕਿ ਜਿਸ ਪਾਰਟੀ 'ਚ ਮੈਂ ਸ਼ਮੂਲੀਅਤ ਕੀਤੀ ਸ਼੍ਰੋਮਣੀ ਅਕਾਲੀ ਦਲ ਵਿੱਚ, ਸਾਡਾ ਲੀਡਰ, ਸਾਡਾ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਮੇਰੇ ਨਾਲ ਹਮੇਸ਼ਾ ਖੜੂਗਾ। ਹਰ ਤਰ੍ਹਾਂ ਦੀ ਮੈਂ ਉਮੀਦ ਤੇ ਉਹਨਾਂ 'ਤੇ ਖੁਸ਼ ਹਾਂ ਔਰ ਮੇਰੀ ਉਮੀਦ ਪੂਰੀ ਹੋਊ।
ਹੁਣ ਤੁਸੀਂ ਅੱਗੇ ਕੀ ਕਰਨਾ ਚਾਹੋਗੇ? ਅਕਾਲੀ ਦਲ ਦੇ ਵਿੱਚੋਂ ਤੁਸੀਂ ਕਿਹੜੇ ਕਿਹੜੇ ਅਹੁਦਿਆਂ ਲਈ ਉਹਨਾਂ ਨੂੰ ਕਹੋਗੇ ਬਾਦਲ ਸਾਹਿਬ ਨੂੰ, ਜਾਂ ਤੁਸੀਂ ਅੱਗੇ ਇਹੋ ਜਿਹਾ ਕਿਹੜਾ ਉਹਨਾਂ ਤੋਂ ਅਹੁਦਾ ਮੰਗ ਕੇ ਜਾਂ ਸੀਟ ਮੰਗ ਕੇ ਜਾਂ ਟਿਕਟ ਮੰਗ ਕੇ ਕੀ ਤੁਸੀਂ ਕਰਨਾ ਚਾਹੁੰਦੇ ਹੋ ਅੱਗੇ ਅਕਾਲੀ ਦਲ ਲਈ?
ਦੇਖੋ, ਗੱਲ ਇਹ ਆ, ਮੈਂ ਤਾਂ ਇੱਕ ਗਰੀਬ ਪਰਿਵਾਰ ਵਿੱਚ ਜਨਮ ਲੈ ਕੇ ਬਤੌਰ ਵਰਕਰ ਦੇ ਤੌਰ 'ਤੇ ਕਾਂਗਰਸ ਪਾਰਟੀ ਵਿੱਚ ਕੰਮ ਕੀਤਾ ਸੀ ਅਤੇ ਅੱਗੇ ਤੋਂ ਵੀ ਮੇਰੀ ਨੀਤੀ ਹੈ ਕਿ ਜੇ ਮੈਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਇਆ ਤਾਂ ਉੱਥੇ ਵੀ ਬਤੌਰ ਇੱਕ ਵਰਕਰ ਬਣ ਕੇ ਮੈਂ ਕੰਮ ਕਰਾਂਗਾ। ਮੇਰੇ ਜੋ ਕੰਮ ਨੇ ਉਹਨਾਂ ਨੂੰ ਵੇਖ ਕੇ ਜੋ ਪਾਰਟੀ ਨੂੰ ਅੱਛਾ ਲੱਗੇਗਾ, ਜਿੱਥੇ ਮੈਨੂੰ ਉਹ ਰੱਖਣਾ ਚਾਹੁੰਦੇ, ਜੋ ਮੇਰੇ ਵਾਸਤੇ ਉਹ ਕਰਨਾ ਚਾਹੁੰਦੇ, ਮੈਂ ਉਸ ਨੂੰ ਸਵੀਕਾਰ ਕਰੂੰਗਾ। ਮੇਰੀ ਆਪਦੀ ਜਾਤੀ ਤੌਰ 'ਤੇ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਡਿਮਾਂਡ ਨਹੀਂ।
ਹੁਣ ਇਹ ਸਨ ਜੋਗਿੰਦਰ ਸਿੰਘ ਜੀ ਪੰਜਗਰਾਈਂ। ਹੁਣ ਦੇਖਣਾ ਹੋਵੇਗਾ, ਇਹਨਾਂ ਨੇ ਕਾਂਗਰਸ ਦੇ ਵਿੱਚ ਬਹੁਤ ਲੰਬਾ ਸਮਾਂ ਲਾਇਆ ਤੇ 2 ਸਾਲ ਇਹਨਾਂ ਦੀ ਸਰਕਾਰ ਬਣੀ ਨੂੰ ਵੀ ਹੋ ਗਏ ਸੀ। ਇਹਨਾਂ ਨੇ 10 ਵਿੱਚੋਂ 2 ਨੰਬਰ ਵੀ ਦੇਣੇ ਉਹਨਾਂ ਨੂੰ ਸਹੀ ਨਹੀਂ ਸਮਝੇ। ਹੁਣ ਦੇਖਣਾ ਹੋਵੇਗਾ ਕਿ ਕੁਝ ਸਮੇਂ ਬਾਅਦ ਇਹ ਅਕਾਲੀ ਦਲ ਨੂੰ ਕਿੰਨੇ ਨੰਬਰ ਦਿੰਦੇ। ਕਿਤੇ ਇੱਦਾਂ ਨਾ ਹੋਵੇ ਕਿ ਅਕਾਲੀ ਦਲ ਨੂੰ ਵੀ ਇਹਨਾਂ ਨੂੰ 10 ਚੋਂ 2 ਨੰਬਰ ਦੇ ਕੇ ਹੀ ਅਕਾਲੀ ਦਲ ਨੂੰ ਵੀ ਵਿਦਾ ਨਾ ਕਰਨਾ ਪਵੇ। ਧੰਨਵਾਦ।